ਮਾਛੀਵਾੜਾ ਸਾਹਿਬ ਦੇ ਪਿੰਡ ਬੁਰਜ ਕੱਚਾ ਤੋਂ ਕਰੀਬ 13 ਸਾਲ ਪਹਿਲਾਂ ਅਮਰੀਕਾ ਗਏ ਨੌਜਵਾਨ ਦਾ ਪਰਿਵਾਰ ਨੂੰ ਹੁਣ ਤੱਕ ਕੁਝ ਵੀ ਪਤਾ ਨਹੀਂ ਲੱਗਾ। ਪੀੜਤ ਪਿਤਾ ਜਸਵੰਤ ਸਿੰਘ ਨੇ ਆਪਣੀ ਜ਼ਮੀਨ ਵੇਚ ਕੇ ਪੁੱਤ ਨੂੰ ਅਮਰੀਕਾ ਭੇਜਿਆ ਸੀ, ਪਰ ਵਰਿੰਦਰ ਸਿੰਘ ਰਸਤੇ ਵਿੱਚ ਹੀ ਗਾਇਬ ਹੋ ਗਿਆ। ਉਧਰ ਇਸ ਮਾਮਲੇ ਦੀ ਜਾਂਚ ਹੁਣ CBI ਕਰੇਗੀ, ਜਿਸ ਨਾਲ ਪਰਿਵਾਰ ਦੀ ਕੁਝ ਆਸ ਬੱਝੀ ਹੈ।
23/9/2010 ਨੂੰ ਗਏ ਆ ਜੀ ਇੱਥੋਂ, ਅਤੇ ਜਾਣ ਤੋਂ ਵੇਲੇ ਤੋਂ 3 ਦਿਨ ਬਾਅਦ ਸਿਰਫ ਮੇਰੇ ਨਾਲ ਇੱਕ ਜਾਣ ਦੇ ਵੇਲੇ ਤੋਂ 3 ਦਿਨ ਬਾਅਦ ਮੇਰੇ ਨਾਲ ਗੱਲਬਾਤ ਹੋਈ ਜੀ ਉਹਨਾਂ ਦੀ। ਫੋਨ 'ਤੇ ਆਇਆ ਮੇਰੇ ਕੋਲ ਫੋਨ। ਮੈਂ ਕਿਹਾ ਵੀ ਬੇਟੇ ਤੁਸੀਂ ਹੈ ਕਿੱਥੇ ਆ ਇਸ ਟਾਈਮ? ਕਹਿੰਦੇ ਵੀ ਅਸੀਂ ਰਸਤੇ 'ਚ ਹਾਂ, ਜੰਗਲਾਂ 'ਚ ਹਾਂ। ਵੀ ਮੈਂ ਕਿਹਾ ਰੋਟੀ ਪਾਣੀ ਤੁਹਾਨੂੰ? ਕਹਿੰਦੇ ਵੀ ਸਾਨੂੰ ਬਰਗਰ ਮਿਲਿਆ ਸੀ ਇੱਕ ਬਸ, ਹੋਰ ਨਹੀਂ ਖਾਣ ਪੀਣ ਨੂੰ ਕੁਛ ਮਿਲਿਆ। ਵੀ ਹੁਣ ਏਜੰਟ ਸਾਹਿਬ ਕਹਿੰਦੇ ਵੀ ਤੁਹਾਨੂੰ ਸਿਰੇ ਲਾ ਕੇ ਗੱਲਬਾਤ ਕਰਾਵਾਂਗੇ। ਆਹੀ ਗੱਲਬਾਤ ਹੋਈ ਜੀ ਮੇਰੇ ਨਾਲ, ਮੁੜ ਕੇ ਕੋਈ ਗੱਲਬਾਤ ਨਹੀਂ ਹੋਈ।
ਕਿਹੜੀ
ਏਜੰਟ ਕਿਹੜਾ ਸੀਗਾ, ਕਿੰਨੇ ਪੈਸੇ ਲਿੱਤੇ ਸੀਗੇ ਜੀ?
ਅਵਤਾਰ ਸਿੰਘ ਬੱਬੂ ਜੀ, ਅਵਤਾਰ ਸਿੰਘ ਬੱਬੂ, ਪਿੰਡ ਖੋਖਰ, ਉਹ ਏਜੰਟ ਸੀ ਜੀ। 19 ਲੱਖ ਰੁਪਈਆ ਮੇਰੇ ਤੋਂ ਕੋਲ ਪੂਰਾ ਕੈਸ਼ ਨਗਦ ਲਿਆ ਜੀ ਉਸਨੇ। ਜ਼ਮੀਨ ਵੇਚ ਕੇ ਮੈਂ ਪੈਸੇ ਦਿੱਤੇ ਜੀ, ਆਪਣੀ ਜ਼ਮੀਨ ਵੇਚ ਕੇ।
ਫਿਰ
ਹਾਂਜੀ।
ਉਸ ਤੋਂ ਬਾਅਦ ਪਤਾ ਲੱਗਿਆ ਵੀ ਬੇਟਾ ਕਿੱਥੇ ਗਿਆ?
ਨਹੀਂ ਜੀ, ਕੋਈ ਪਤਾ ਨਹੀਂ ਚੱਲਿਆ ਜੀ।
ਤੁਹਾਡੀ ਗੱਲ ਹੋਈ ਹੈ ਕੋਈ?
ਮੈਨੂੰ ਤਾਂ ਲਾਰੇ ਲਾਈ ਗਿਆ ਜੀ, ਉਹ ਕੈਲੀਫੋਰਨੀਆ ਚਲ ਗਏ, ਉਹ ਫਲਾਨੇ ਥਾਂ ਚਲ ਗਏ ਜੀ, ਅਸੀਂ ਪਾਰ ਲੰਘਾ ਦਿੱਤੇ ਜੀ। ਮੈਂ ਕਿਹਾ ਜੀ ਸਾਡੀ ਗੱਲ ਕਰਾਓ। ਉਹ ਜੀ ਰੇਂਜ ਪਕੜਦੇ ਆ ਜੀ, ਉੱਥੇ ਐਂ ਕਰਦੇ ਆ ਜੀ। ਇਹ ਤਾਂ ਮੈਨੂੰ 4 ਮਹੀਨਿਆਂ ਬਾਅਦ ਪਤਾ ਚੱਲਿਆ ਜੀ। ਫਿਰ ਕਿਸੇ ਨੇ ਵਿੱਚੋਂ ਗੱਲ ਹੀ ਹੁੰਦੀ ਹੁੰਦੀ, ਰੌਲਾ ਪੈਂਦਾ ਪੈਂਦਾ, ਇੱਕ ਏਜੰਟ ਨੇ ਮੈਨੂੰ ਗੱਲ ਕਰੀ। ਕਹਿੰਦਾ ਬੱਚਿਆਂ ਬਾਰੇ ਤਾਂ ਤੂੰ ਸੋਚ ਹੀ ਨਾ ਕੁਛ, ਕਹਿੰਦਾ ਤੈਨੂੰ ਮੈਂ ਦੱਸ ਨਹੀਂ ਸਕਦਾ। ਮੈਂ ਕਿਹਾ ਜੀ ਹੈਂ? ਕਹਿੰਦਾ ਹਾਂ। ਮੈਂ ਕਿਹਾ ਵੀ ਤੂੰ ਮੈਨੂੰ ਦੱਸ ਦੇ, ਚਲੋ ਹੁਣ ਮੈਂ ਜੋ ਹੋ ਗਿਆ ਮੈਨੂੰ ਦੱਸ ਤਾਂ ਦੇ। ਉਹ ਕਹਿੰਦਾ ਵੀ ਆਹ ਘਟਨਾ ਕੀਤੀ ਇਹਨਾਂ ਨੇ, ਇਹਨਾਂ ਨੇ ਗਾਹਾਂ ਪੈਸੇ ਪੂਸੇ ਨਹੀਂ ਪੇਮੈਂਟਾਂ ਦਿੱਤੀਆਂ, ਉਹਦੇ ਕਰਕੇ ਇਹਨਾਂ ਦੀ ਕੋਈ ਘਟਨਾ ਚੱਲਦੀ ਆ। ਮੈਨੂੰ ਇਹ ਹੁਣ ਗਾਹਾਂ ਲੰਬਾ ਨਹੀਂ ਪਤਾ ਵੀ ਇਹਨਾਂ ਨੇ ਕੀਤਾ ਜੋ ਕੀਤਾ। ਮੈਂ ਕਿਹਾ ਠੀਕ ਹੈ ਜੀ ਸਰ। ਫਿਰ ਮੈਂ ਇਸ ਦੇ ਜਾ ਕੇ ਗੋਡੀ ਹੱਥ ਵੀ ਲਾਇਆ। ਮੈਂ ਕਿਹਾ ਤੂੰ ਮੈਨੂੰ ਜੇ ਕੋਈ ਗੱਲਬਾਤ ਹੋ ਗਈ ਤਾਂ ਵੀ ਦੱਸ ਦੇ। ਇਹਨੇ ਮੈਨੂੰ ਕੋਈ ਸੱਚਾਈ ਨਹੀਂ ਦਿੱਤੀ ਜੀ। ਕਹਿੰਦਾ ਮੈਂ ਤਾਂ ਜੀ ਠੀਕ ਆ, ਮੁੰਡੇ ਆਏ ਆ ਵਾਹ। ਮੈਂ ਇਹਦੇ ਗੋਡੀ ਹੱਥ ਵੀ ਲਾ ਲਿਆ ਵੀ ਤੂੰ ਮੈਨੂੰ ਚੱਲ ਮੇਰੀ ਜ਼ਮੀਨ ਹੈ ਬਾਜੂ ਪੈਸੇ ਮੋੜ ਦੇ ਜੇ ਕੋਈ ਐਸੀ ਵੈਸੀ ਗੱਲ ਹੋ ਗਈ। ਕਹਿੰਦਾ ਜੀ ਮੈਂ ਤਾਂ ਤੇਰਾ ਪੈਸਾ ਪੈਸਾ ਹੀ ਸਾਰਾ ਲਾ ਦਿੱਤਾ। ਫਿਰ ਮੈਂ ਜੀ ਰਿਪੋਰਟ ਕੀਤੀ, ਪੁਲਿਸ ਰਿਪੋਰਟ ਕੀਤੀ, ਪੁਲਿਸ ਰਿਪੋਰਟ ਕੀਤੀ ਜੀ। ਫਿਰ ਇਹਨੇ ਅਤੇ ਉਹ ਪੁਲਿਸ ਰਿਪੋਰਟ ਜੀ ਇਸ ਤਰ੍ਹਾਂ ਜੀ, ਮੈਂ ਪੁਲਿਸ ਨੇ ਜੋ ਕੋਰਟ ਵੱਲੋਂ ਆਰਡਰ, ਅਸੀਂ ਕੋਰਟ 'ਚ ਕੇਸ ਪਾ ਦਿੱਤਾ ਹਾਈ ਕੋਰਟ 'ਚ। ਹਾਈ ਕੋਰਟ ਨੇ ਕੇਸ ਦੀ ਇਹਦੀ ਗ੍ਰਿਫਤਾਰੀ ਦੀ ਆਰਡਰ ਕੀਤੇ, ਪਰ ਇਹਦੀ ਪੰਜਾਬ ਪੁਲਿਸ ਦੇ ਇਹਨੇ ਫਿਰ ਦਾਬ ਪੈ ਗਈ ਅਤੇ ਇਹਦਾ ਜੋ ਰਿਸ਼ਤੇਦਾਰ ਚਰਨਜੀਤ ਸਿੰਘ ਚੰਨੀ, ਉਹ ਮੌਜੂਦਾ ਉਸ ਟਾਈਮ ਆਪਣੇ ਕੈਬਨਿਟ ਮੰਤਰੀ ਦਾ, ਹਾਂਜੀ, ਉਹਦੀ ਦਾਬ ਥੱਲੇ ਆਣ ਕੇ ਪੁਲਿਸ ਮੈਂ ਜੇ ਮੈਨੂੰ ਮੈਂ ਰੇਡ ਮਾਰਨ ਜਾਂਦਾ ਵੀ ਤਾਂ ਪੁਲਿਸ ਨੂੰ ਪਹਿਲਾਂ ਦੱਸ ਦਿੰਦੀ ਸੀ ਜੀ ਕਿ ਤੂੰ ਹੋ ਜਾ ਪਾਸੇ। ਇਹ ਭਗੌੜਾ ਪੁਲਿਸ ਕੋਰਟ ਨੂੰ ਦੇਈ ਗਏ, ਜਾਣੀ ਕੋਈ ਵੀ ਕਾਰਵਾਈ ਪੰਜਾਬ ਪੁਲਿਸ ਨੇ ਨਹੀਂ ਕੀਤੀ। ਤਾਂ ਸਾਡਾ ਕੇਸ CBI ਨੂੰ ਹੁਣ ਕੋਰਟ ਵੱਲੋਂ ਗਿਆ ਜੀ।
ਕੋਈ ਗੱਲਬਾਤ ਹੋਈ ਹੋਵੇ?
ਉਹ ਜੀ ਸਾਡੇ ਗੱਲਬਾਤ ਐ ਹੋਈ ਸਰ, ਇਹ ਪਰਚਾ ਦਰਜ ਕੀਤਾ ਗਿਆ ਜੀ ਕੋਰਟ ਵੱਲੋਂ 10 'ਚ, 13 'ਚ ਸਾਡੇ ਕੈਂਸਲੇਸ਼ਨ ਪਾਤੀ ਜੀ ਸਾਡੇ ਪਰਚੇ ਦਰਜ ਦੀ। ਮੇਰੇ ਤੋਂ ਮਿਲੀ ਭੁਗਤ ਹੋ ਕੇ ਮੈਨੂੰ ਆਪ ਮੈਸੇਜ ਮਿਲਿਆ, ਇਹਨਾਂ ਨੇ ਸੁਨੇਹਾ ਦਿੱਤਾ ਕਿਸੇ ਬੰਦੇ ਥਰੂ ਅਤੇ ਜਿਹੜੇ ਸਾਡੇ ਸਰਪੰਚ ਸਾਹਿਬ ਇਹਨਾਂ ਦੇ ਸਾਡੂ ਕੋਲ ਸੁਨੇਹਾ ਦਿੱਤਾ ਅਤੇ ਕਹਿੰਦੇ ਵੀ ਅਸੀਂ 2.5 ਲੱਖ ਰੁਪਇਆ ਖੰਨੇ ਤੈਨੂੰ ਨਹੀਂ ਦੇਣੇ, ਪੁਲਿਸ ਨਾਲ ਕਰ ਚੁੱਕੇ ਹਾਂ, SPD Sohal ਨਾਲ ਵੀ ਅਸੀਂ 2.5 ਲੱਖ ਰੁਪਇਆ ਉਹਨਾਂ ਕਰ ਚੁੱਕੇ ਹਾਂ, ਵੀ ਤੈਨੂੰ ਅਸੀਂ ਉੱਥੇ ਅਸੀਂ ਆਪੇ ਇੱਕਣਾ ਇਹ ਟੁੱਤਾ ਕਰ ਦੇਣਾ। ਫਿਰ ਉਹ ਜੀ ਮੈਨੂੰ ਪਰਮਾਨਾ ਆਇਆ SPD Sohal ਦਾ, ਸੋਹਲ ਨੇ ਮੈਨੂੰ ਪਰਮਾਨਾ ਕੀਤਾ, ਮੈਂ ਗਿਆ ਜੀ। ਸੁਬਾਹ ਮੈਨੂੰ ਪਰਮਾਨਾ ਇੱਕ ਦਿਨ ਪਹਿਲਾਂ ਆ ਗਿਆ, ਮੈਂ ਸੁਬਾਹ ਸੱਦੇ ਮੈਂ 10 ਵਜੇ ਇੱਥੋਂ ਪਿੰਡੋਂ ਤੁਰ ਪਿਆ। ਮੈਨੂੰ ਜਾਂਦੇ ਨੂੰ ਰਸਤੇ ਦੇ ਵਿੱਚ ਉਹਦੇ ਰੀਡਰ ਸਾਹਿਬ ਨੇ ਪੁੱਛਿਆ, ਕੁਲਵੀਰ ਨੇ, ਕਹਿੰਦਾ ਵੀ ਤੂੰ ਜਸਵੰਤ ਸਿੰਘ ਕਿੱਥੇ ਪਹੁੰਚ ਗਿਆ? ਮੈਂ ਕਿਹਾ ਜੀ ਮੈਂ ਮਾਛੀਵਾੜਾ ਸਾਹਿਬ ਆ ਗਿਆ। ਕਹਿੰਦਾ ਹੁਣ ਨਾ ਆਈ, ਤੂੰ ਆਈ 2 ਵਜੇ ਤੋਂ ਬਾਅਦ। ਅਸੀਂ ਜੀ 2 ਵਜੇ ਤੋਂ ਬਾਅਦ ਚਲੇ ਗਏ। ਫਿਰ ਜਾਂਦਿਆਂ ਨੂੰ ਸਾਨੂੰ ਬਾਹਰ ਬਾਹਰ ਰੱਖੇ, 4:30 ਵਜੇ ਸਾਨੂੰ ਕਰੀ ਗਏ ਆ ਰਿਹਾ ਆ ਰਿਹਾ ਆ ਰਿਹਾ। ਅਸੀਂ ਕਿਹਾ ਜੀ ਮੈਂ ਵਾਪਸ ਮੁੜ ਜਾਣਾ, ਵੀ ਨਹੀਂ ਆ ਰਿਹਾ ਬੰਦਾ ਤੁਹਾਡਾ, ਹੁਣ ਟਾਈਮ ਦਾ ਦਫ਼ਤਰ ਬੰਦ ਹੋਣ ਵਾਲਾ ਹੋਇਆ। 4:30 ਵਜੇ ਉਹ ਆਇਆ ਜੀ, ਆ ਕੇ ਉਸ ਬੰਦੇ ਨੂੰ ਅੰਦਰ ਵਾੜ ਲਿਆ ਅਤੇ ਮੈਨੂੰ ਹਾਕ ਮਾਰੀ ਮੈਨੂੰ ਵੀ। ਮੈਂ ਕਿਹਾ ਵੀ ਮੇਰੇ ਬੰਦੇ ਨਾਲ ਜਿਹੜੇ ਪੰਚਾਇਤੀ ਮੈਂਬਰ ਗਏ ਸੀ ਉਹਨਾਂ ਨੂੰ ਮੈਂ ਕਿਹਾ ਵੀ ਆ ਜਾਓ ਤੁਸੀਂ ਵੀ। ਕਹਿੰਦੇ ਅਸੀਂ ਇਹਨਾਂ 'ਤੇ ਕਿਆ ਕਰਾਉਣਾ, ਮੁਲਾਜ਼ਮ ਮੈਨੂੰ ਪੁਲਿਸ ਮੁਲਾਜ਼ਮ ਕਹਿੰਦੇ ਵੀ ਇਹਨਾਂ ਤੋਂ ਕੀ ਕਰਾਉਣਾ। ਮੈਂ ਕਿਹਾ ਜੀ ਮੇਰੇ ਨਾਲ ਆਏ ਚੱਲ ਕੇ। ਕਹਿੰਦੇ ਕੋਈ ਗਵਾਹ? ਮੈਂ ਕਿਹਾ ਗਵਾਹ ਨਹੀਂ, ਪਿੰਡ ਦੇ ਭੈਣ ਭਾਈ ਬੰਦੇ ਆ, ਗਵਾਹ ਵੀ ਹੈਗੇ ਆ ਵਿੱਚ, ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਚਲੋ ਜੀ ਇਹਨਾਂ ਨੇ ਉਹ ਕਹਿੰਦਾ ਮੈਂ ਤਾਂ ਇਹਨੂੰ ਅਵਤਾਰ ਸਿੰਘ ਨੂੰ ਪੁੱਛਿਆ SPD ਸਾਹਿਬ ਨੇ, ਹਾਂ ਵੀ ਜਸਵੰਤ ਸਿੰਘ ਕੌਣ ਆ? ਕਹਿੰਦਾ ਜੀ ਮੈਂ ਤਾਂ ਜਾਣਦਾ ਨਹੀਂ। ਮੈਂ ਕਿਹਾ ਸਰ ਵੀ ਜੇ ਨਹੀਂ ਮੈਨੂੰ ਤੁਸੀਂ ਇਹ ਚਲੋ ਮੰਨਦਾ ਮੈਂ ਜਾਣਦਾ, 2007 'ਚ ਮੇਰਾ ਇਸੇ ਲੜਕੇ ਦਾ ਇਹਨੇ ਮੈਂ ਇਹਦੇ ਬਾਰੇ ਸਪੇਨ ਦੀ ਕੰਟਰੀ ਖਾਤਰ ਇਹਨੇ ਮੇਰੇ ਕੋਲੋਂ ਪੈਸੇ ਲਏ ਤੇ 7 ਲੱਖ, ਜਦ ਇਹਨੇ ਜਾਅਲੀ ਪੇਪਰ ਬਣਾ ਦਿੱਤੇ। ਮੈਂ ਕਿਹਾ ਮੈਂ ਜਾਅਲੀ ਪੇਪਰਾਂ 'ਤੇ ਨਹੀਂ ਭੇਜਣਾ ਚਾਹੁੰਦਾ। ਹਾਂਜੀ, ਕਿਸੇ ਦੇ
ਹੁਣ ਮੌਜੂਦਾ ਆਪਣੇ ਏਰੀਏ ਦੇ ਕਿੰਨੇ ਕੁ ਬੱਚੇ ਨੇ ਜਿਹੜੇ ਗਏ ਸੀਗੇ ਉਹਦੇ ਨਾਲ ਤੇ ਉਹ ਵੀ ਲਾਪਤਾ ਨੇ?
ਉਹ ਵੀ ਲਾਪਤਾ ਜੀ। ਜੀ।
ਕਿੰਨੇ ਸੀਗੇ ਆਪਣੇ ਏਰੀਏ ਦੇ?
ਇਹ ਜੀ ਸਾਡੇ ਸਰਕਲ 'ਚੋਂ ਤਾਂ ਜੀ ਦੇਖੋ 2 ਬੱਚੇ ਸਾਡੇ ਪਿੰਡ ਡਿਸਟ੍ਰਿਕਟ ਰੋਪੜ ਦੇ ਆ, ਇੱਕ ਮੇਰਾ ਜੀ, ਬਾਕੀ ਬੱਚੇ ਹੈਗੇ ਆ ਜੀ ਜਲੰਧਰ ਦੇ 3, ਇੱਕ ਅੰਮ੍ਰਿਤਸਰ ਕੋਲ ਦਾ ਜਿਹੜਾ ਸਾਨੂੰ ਪਤਾ ਚੱਲੀ ਜਾਂਦਾ ਜੀ, ਬਾਕੀ ਗੁਜਰਾਤ ਦੇ ਮੁੰਡੇ ਵੀ ਬਹੁਤ ਆ ਜੀ ਇਹਦੇ 'ਚ।
ਉਹ ਜਿਹੜਾ ਢਿੱਡ ਦਾ ਪੁੱਤ ਗਿਆ, ਉਹ ਤਾਂ ਸੋਚ ਹੈਗੀ ਓ ਆ।
ਆਸ ਕਰਦੇ ਹੋ ਵੀ ਵਾਪਸ ਆਊਗਾ?
ਆਪੇ ਵਾਪਸ ਆ ਜਾਵੇ, ਅਸੀਂ ਕਹਿੰਦੇ ਹਾਂ ਵੀ ਖਾਲੀ ਆਜ ਮੁੜ ਕੇ ਆ ਜਾਵੇ।
ਬੜਾ ਲੰਬਾ ਸਮਾਂ ਹੁੰਦਾ 13 ਸਾਲ, 13 ਸਾਲ ਬਾਅਦ ਤੁਹਾਨੂੰ ਹੁਣ ਉਮੀਦ ਦੀ ਇੱਕ ਕਿਰਨ ਤਾਂ ਨਜ਼ਰ ਆਈ ਹੋਣੀ ਹੈ ਵੀ CBI ਸ਼ਾਇਦ ਤੁਹਾਨੂੰ ਇਨਸਾਫ ਦਿਵਾਏਗੀ ਸਰਕਾਰ।
ਕਿਆ ਦੱਸ, ਕਹਿੰਦੇ ਤਾਂ ਹੈਗੇ ਅਸੀਂ, ਰੱਬ ਸਾਥ ਦੇਵੇ ਉਹਦਾ।
ਕੀ ਕਹਿਣਾ ਪਰਮਾਤਮਾ ਨੂੰ, ਕੀ ਕਹਿੰਦੇ ਹੋ?
ਵੀ ਪੁੱਤ ਸਾਡਾ ਘਰ ਆ ਜਾਵੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.